ਸਤਨਾਮ ਵਾਹਿਗੁਰੂ ਸਾਹਿਬ ਜੀ ਸ਼ਲੋਕ ਸੰਤ ਉਦਰੰਦਿਆੰ ਆਸਰੰਗੋਪਾਲ ਕੀਰਤਨ ਨਰਮੰ ਸੰਤ ਸੰਗੇਨ ਓਟ ਨਾਨਕ ਪਰਮੇਸ਼ਰ ਸੰਤ ਉਗਰੰਦ ਅਮਹੀ ਅਸਮੰ ਗੋਪਾਲ ਕੀਰਤਨ ਨਰਮੰ ਸੰਤ ਸੰਗੇਨ ਓਟ ਨਾਨਕ ਪਰਮੇਸੁਰਾ ਚੰਦਨ ਚੰਦ ਨ ਸਰਗ ਰਤ ਮੂਨ ਨ ਮਿਟੇ ਕਾਮ ਸੀਤਲ ਥਿਵੇ ਨਾਨਕਾ ਜੋ ਪੰਦੜੋ ਹਰ ਨਾਮ ਪੌੜੇ ਚਰਨ ਕਮਲ ਕੀ ਓਟ ਉਦਰੇ ਸਗਲ ਜਨ ਸੁਣ ਪਰਤਾਪ ਗੋਵਿੰਦ ਨਿਰੋਪਏ ਮਨ ਟੋਟ ਨ ਆਵੈ ਮੂਲ ਸੰਕਿਆ ਨਾਮ ਤਨ ਸੰਤ ਜਨਾ ਸਿਉ ਸੰਗ ਪਾਈਐ ਵੱਡੈ ਪੁਨ ਅਠ ਪਹਿਰ ਹਰਿ ਆਇ ਹਰਿ ਜਸ ਨਿਤ ਸੁਨ ਸੰਤ ਜਨਾ ਸਿਉ ਸੰਗ ਪਾਇਆ ਵੱਡਾ ਪੁਨ ਅਠ ਪਹਿਰ ਹਰਿ ਆਇ ਹਰ ਜਸ ਨਿਤ ਸੁਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਸੰਤ ਉਦਰੰਦੇ ਆਲੰ ਅਸੰਗੋਪਾਲ ਕੀਤਨੇ ਨਮਨ ਸੰਤ ਸੰਗੇਨ ਓਟ ਨਾਨਕ ਪਰਮੇਸ਼ਰ ਅੰਗਸਰੀ ਕੀ ਵਾਰ ਪੌੜੀ 17ਵੀਂ ਸਲੋਕਾਂ ਨਾਲ